ਹਾਂਜੀ ਦੋਸਤੋ, ਸਭ ਨੂੰ ਸਤਿ ਸ਼੍ਰੀ ਅਕਾਲ। ਇਹ ਅੱਜ ਦੀ ਵੀਡੀਓ ਬਣਾਉਣ ਦਾ ਜਿਹੜਾ ਮੇਰਾ ਮਕਸਦ ਆ, ਉਹ ਕਾਫੀ ਦਿਨਾਂ ਤੋਂ ਮੈਂ ਸੋਚ ਰਿਹਾ ਸੀ। ਇਹ ਉਹਨਾਂ ਬੱਚਿਆਂ ਲਈ, ਬੱਚੀਆਂ ਲਈ ਤੇ ਖਾਸ ਕਰਕੇ ਜਿਹੜੇ ਨੌਜਵਾਨ ਸਾਡੇ ਦੇਸ਼ ਤੋਂ ਬਾਹਰਲੇ ਦੇਸ਼ਾਂ 'ਚ ਆਉਣਾ ਚਾਹੁੰਦੇ ਹਨ, ਉਹਨਾਂ ਲਈ ਹੈ। ਮੈਂ ਨਿਊਜ਼ੀਲੈਂਡ ਪਿਛਲੇ 38 ਸਾਲ ਤੋਂ ਰਹਿ ਰਿਹਾ। ਮੈਂ ਇੱਥੋਂ ਦੀ ਗੱਲ ਕਰਾਂਗਾ ਕਿਉਂਕਿ ਜਿੱਥੋਂ ਬਾਰੇ ਸਾਨੂੰ ਨੌਲੇਜ ਹੋਵੇ, ਸਾਨੂੰ ਪਤਾ ਹੋਵੇ, ਉੱਥੋਂ ਦੀ ਗੱਲ ਕਰਨੀ ਚਾਹੀਦੀ ਆ। ਅੰਕੜਿਆਂ ਦੇ ਹਿਸਾਬ ਨਾਲ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਹਰ ਇਨਸਾਨ ਚੰਗੇ ਦੇਸ਼ 'ਚ ਜਾਣਾ, ਜਾ ਕੇ ਸੈੱਟ ਹੋਣਾ ਚਾਹੁੰਦਾ ਹੈ। ਪਿਛਲੇ 20-25 ਸਾਲਾਂ ਤੋਂ ਪਹਿਲਾਂ ਸਾਡੀ ਬੜੀ ਸੋਚ ਹੁੰਦੀ ਸੀ ਕਿ ਸਾਡੇ ਭੈਣ ਭਰਾ ਇੱਥੇ ਆ ਜਾਣ, ਸਾਡੇ ਰਿਸ਼ਤੇਦਾਰ ਆ ਜਾਣ, ਸਾਡੇ ਦੋਸਤ ਆ ਜਾਣ, ਬੱਚੇ ਆ ਜਾਣ, ਤੇ ਅਸੀਂ ਕੋਸ਼ਿਸ਼ ਕਰਕੇ ਉਹਨਾਂ ਨੂੰ ਬੁਲਾਉਂਦੇ ਵੀ ਸੀ। ਜਿੰਨੇ ਜਿੰਨੇ ਕਿਸੇ ਨੇ ਬੁਲਾਏ, ਸੈੱਟ ਹੋ ਗਏ, ਹੌਲੀ ਹੌਲੀ ਪਰਿਵਾਰ ਵਧੇ। ਪਰ ਹੁਣ ਜਿਹੜੇ ਹਾਲਾਤ ਨੇ ਉਹ ਬਦਲ ਗਏ ਨੇ। ਮੈਂ ਇਕੱਲੇ ਨਿਊਜ਼ੀਲੈਂਡ ਦੀ ਗੱਲ ਕਰਾਂਗਾ ਕਿ ਪਿਛਲੇ 1.5 ਸਾਲ 'ਚ ਇਹਨਾਂ ਨੇ 2 ਲੱਖ ਤੋਂ ਉੱਪਰ ਬੰਦਿਆਂ ਨੂੰ ਪੱਕਿਆਂ ਕੀਤਾ, ਇੱਥੋਂ ਦਾ ਵਸਨੀਕ ਬਣਾਇਆ, ਜਿਹਨੂੰ ਕਹਿੰਦੇ ਕਿ PR ਮਿਲ ਗਈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕਾਨੂੰਨ ਬਣਾ ਦਿੱਤਾ ਨਿਊਜ਼ੀਲੈਂਡ ਗਵਰਨਮੈਂਟ ਨੇ, ਐਕਰੀਡੇਟਡ ਵੀਜ਼ਾ। ਪੰਜਾਬੀ ਚ ਉਹਨੂੰ ਇਹ ਕਹੋ ਵੀ ਹਰ ਬਿਜ਼ਨਸਮੈਨ ਨੂੰ ਖੁੱਲ੍ਹ ਦੇ ਦਿੱਤੀ ਕਿ ਤੂੰ ਇਹਦੀ ਫੀਸ ਭਰ ਤੇ ਜਿੰਨਾ ਤੈਨੂੰ ਲੋੜ ਮੁਤਾਬਕ, ਜਿੱਡਾ ਕੁ ਤੇਰਾ ਬਿਜ਼ਨਸ ਆ, ਉਸ ਹਿਸਾਬ ਨਾਲ ਜਿੰਨੇ ਬੰਦੇ ਚਾਹੀਦੇ ਆ ਇੰਡੀਆ ਤੋਂ ਮੰਗਾ ਲਓ, ਤਾਂ ਕਿ ਤੁਹਾਡਾ ਕੰਮ ਸੌਖਾ ਹੋ ਸਕੇ। ਪਰ ਹੋਇਆ ਕੀ ਦੋਸਤੋ, ਲੋਕਾਂ ਨੇ ਇਹਨੂੰ ਇੰਨਾ ਗਲਤ ਵਰਤੋਂ 'ਚ ਲਿਆਂਦਾ ਕਿ 25-25, 30-30 ਲੱਖ, 35 ਲੱਖ, ਘੱਟੋ ਘੱਟ 15 ਲੱਖ ਰੁਪਈਆ ਦੇ ਕੇ ਲੋਕ ਉੱਥੋਂ ਇੱਥੇ ਆ ਗਏ, ਲੁੱਟੇ ਖਸੁੱਟੇ ਗਏ, ਉਹਨਾਂ ਨੂੰ ਜੌਬਾਂ ਨਹੀਂ ਮਿਲੀਆਂ, ਤਰਸ ਰਹੇ ਨੇ। ਇੰਨੀ ਜ਼ਿਆਦੀ ਮਤਲਬ ਬੁਰੀ ਹਾਲਤ ਆ ਕਿ ਤਰਸ ਆਉਂਦਾ। ਔਰ ਇਹ ਜਿਨ੍ਹਾਂ ਨੇ ਪੈਸੇ ਲਏ ਆ, ਉਹਨਾਂ ਲਈ ਤੇ ਸ਼ਰਮ ਵਾਲੀ ਗੱਲ ਹੈ ਹੀ ਆ, ਉਹਨਾਂ ਨੇ ਤੇ ਗਲਤ ਕੀਤਾ ਹੀ ਆ। ਪਰ ਜਿਨ੍ਹਾਂ ਨੇ ਪੈਸੇ ਦਿੱਤੇ, ਮੇਰੀ ਬਹੁਤ ਸਾਰੇ ਬੱਚਿਆਂ ਨਾਲ, ਕੁੜੀਆਂ ਮੁੰਡਿਆਂ ਨਾਲ ਗੱਲ ਹੋਈ ਆ, ਸਿਆਣਿਆਂ ਨਾਲ ਹੋਈ, ਕਪਲ ਨਾਲ ਹੋਈ ਆ। ਮੈਂ ਕਿਹਾ ਯਾਰ, ਤੁਸੀਂ ਜਦੋਂ ਇੰਡੀਆ ਤੋਂ ਆਉਂਦੇ ਆ, ਤੁਸੀਂ ਜਦੋਂ ਗੱਲ ਕਰਦੇ ਕਿਸੇ ਨਾਲ, ਤੇ ਤੁਸੀਂ ਅੱਖਾਂ ਬੰਦ ਕਰਕੇ ਜਿੰਨੇ ਪੈਸੇ ਕੋਈ ਮੰਗਦਾ ਉਨੇ ਹੀ ਦੇ ਦਿੰਦੇ ਹੋ। ਤੁਸੀਂ ਉਹਦੇ ਨਾਲ ਕਿਉਂ ਨਹੀਂ ਬਾਹਰ ਪਤਾ ਕਰਦੇ?
ਯਕੀਨ ਕਰਿਓ, ਨਿਊਜ਼ੀਲੈਂਡ ਦੇ ਵਿੱਚ ਇਸ ਵੇਲੇ ਬਹੁਤ ਬੁਰਾ ਹਾਲ ਹੋ ਗਿਆ। ਇੰਨੀ ਗਰੀਬੀ ਪਿਛਲੇ 38 ਸਾਲਾਂ 'ਚ ਨਹੀਂ ਦੇਖੀ, ਇੰਨਾ ਕ੍ਰਾਈਮ ਨਹੀਂ ਦੇਖਿਆ। ਬੇਰੁਜ਼ਗਾਰੀ ਇੰਨੀ ਜ਼ਿਆਦੀ ਹੋ ਗਈ ਆ ਕਿ ਸੜਕਾਂ ਦੇ ਉੱਤੇ ਫਰਲ ਫਰਲ ਕਰਕੇ ਪੰਜਾਬੀ ਫਿਰਦੇ, ਇੰਡੀਅਨ ਫਿਰਦੇ ਨੇ, ਕਿਸੇ ਨੂੰ ਨੌਕਰੀ ਨਹੀਂ ਮਿਲਦੀ। ਸਾਡੇ ਮੁੰਡੇ ਜਿਹੜੇ ਇੰਡੀਆ ਤੋਂ ਆਏ ਨੇ, ਲੁੱਟੇ ਗਏ ਨੇ, ਉਹਨਾਂ ਨੂੰ ਕਿਸੇ ਨੇ ਕੰਮ ਨਹੀਂ ਦਿੱਤਾ। ਕੁੜੀਆਂ ਜਿਹੜੀਆਂ ਨੇ, ਬਹੁਤ ਸੋਹਣੀਆਂ ਕੁੜੀਆਂ ਬੱਚੀਆਂ ਸਾਡੀਆਂ, ਉਹ ਮਾਂ ਪਿਓ ਦੀਆਂ ਲਾਡਲੀਆਂ ਇੱਥੇ ਆਈਆਂ ਨੇ, ਰੁਲਦੀਆਂ ਫਿਰਦੀਆਂ ਨੇ, ਪੈਰਾਂ 'ਚ ਚੱਪਲਾਂ ਪਾਈਆਂ ਨੇ, ਦੋ ਤਿੰਨ ਰੰਗ ਦੇ ਬਸ ਉਹਨਾਂ ਨੇ ਪਜਾਮੇ ਪਾਏ ਹੁੰਦੇ ਸਭ ਨੇ, ਇੱਕ ਗ੍ਰੇ ਪਾਇਆ, ਇੱਕ ਕਾਲਾ ਪਾਇਆ। ਵਿਚਾਰੀਆਂ ਦੇ ਮੂੰਹ ਦੇ ਉੱਤੇ ਕੋਈ ਰਵਾਨਗੀ ਨਹੀਂ ਰਹੀ। ਇੰਨੇ ਇੰਨੇ ਪੈਸੇ ਦੇ ਕੇ ਆਣ ਕੇ ਕੰਮ ਨਹੀਂ ਮਿਲ ਰਿਹਾ, ਖਰਚੇ ਬਹੁਤ ਨੇ। ਤੁਹਾਨੂੰ ਮੈਂ ਡਿਟੇਲ 'ਚ ਦੱਸ ਦਿੰਨਾ ਬੱਚਿਓ, ਜਿਹੜੇ ਤੁਸੀਂ ਇੰਡੀਆ ਤੋਂ ਆਉਣਾ ਚਾਹੁੰਦੇ ਆ, ਹੱਥ ਜੋੜ ਕੇ ਬੇਨਤੀ ਆ ਵੀ ਨਾ ਆਓ, ਬਹੁਤ ਬੁਰਾ ਹਾਲ ਆ। ਮੈਂ ਇੱਕ ਛੋਟਾ ਜਿਹਾ ਬਿਜ਼ਨਸਮੈਨ ਆ, ਮੈਂ ਕੋਸ਼ਿਸ਼ ਕਰਕੇ ਮੈਂ ਇੱਕ ਵੀ ਬੰਦਾ ਨਹੀਂ ਇੰਡੀਆ ਤੋਂ ਮੰਗਾਇਆ, ਕਿਤਿਓਂ ਵੀ ਨਹੀਂ ਮੰਗਾਇਆ, ਕਿਸੇ ਦਾ ਵੀਜ਼ਾ ਨਹੀਂ ਕਰਾਇਆ, ਕਿਉਂਕਿ ਮੈਂ ਇਹ ਕਲੰਕ ਨਹੀਂ ਸੀ ਲੈਣਾ ਚਾਹੁੰਦਾ। ਜਿੱਥੇ ਰੱਬ ਨੇ ਰੱਖਣਾ ਉੱਥੇ ਹੀ ਰਹਿਣਾ, ਜੋ ਕਰਮਾਂ 'ਚ ਲਿਖਿਆ ਉਹ ਮਿਲਣਾ। ਪਰ ਮੈਂ ਵੀ ਦੋ ਤਿੰਨ ਬੰਦਿਆਂ ਨੂੰ ਨੌਕਰੀ ਦਿੱਤੀ ਆ, ਮੈਂ ਜਿੰਨੀ ਹੈਲਪ ਕਰ ਸਕਦਾ ਬੱਚਿਆਂ ਦੀ ਕਰ ਰਿਹਾ ਆ। ਪਰ ਕਾਰਨ ਇਹ ਆ ਕਿ ਇੱਥੇ ਆਣ ਕੇ ਕੋਈ ਮਾਂ ਨਹੀਂ ਜੇ, ਕੋਈ ਪਿਓ ਨਹੀਂ ਤੁਹਾਡਾ, ਕੋਈ ਭਰਾ ਨਹੀਂ ਜੇ, ਕੋਈ ਦੋਸਤ ਨਹੀਂ ਜੇ, ਕੋਈ ਰਿਸ਼ਤੇਦਾਰ ਨਹੀਂ ਜੇ, ਸਾਰੇ ਪੈਸੇ ਦੇ ਬੇਲੀ ਆ। ਜਿਹੜੇ ਬੱਚਿਆਂ ਕੋਲ ਕੰਮ ਨਹੀਂ ਹੈਗਾ, ਮੈਂ ਤੁਹਾਨੂੰ ਕਲੀਅਰ ਕੱਟ ਕਹਿ ਦਿੰਨਾ ਕਿ ਉਸ ਬੱਚੇ ਦਾ ਘੱਟੋ ਘੱਟ, ਘੱਟ ਤੋਂ ਘੱਟ ਨਿਊਜ਼ੀਲੈਂਡ ਦਾ 200 ਤੋਂ 300 ਡਾਲਰ ਹਫ਼ਤੇ ਦਾ ਖਰਚਾ ਆ, ਜੋ ਕਿ 15,000 ਰੁਪਈਆ ਬਣਦਾ। ਜੇ ਘੱਟ ਤੋਂ ਘੱਟ ਵੀ ਸਿਰਫ ਰੋਟੀ ਵੀ ਖਾਵੇ ਤੇ ਇੱਕ ਕਮਰੇ ਦੇ ਵਿੱਚ ਸੌਵੇਂ ਕਿਸੇ ਦੇ ਨਾਲ, ਤਾਂ ਵੀ ਉਹਨੂੰ 200 ਡਾਲਰ ਚਾਹੀਦਾ, 10,000 ਰੁਪਈਆ ਇੰਡੀਆ ਦਾ ਹਫ਼ਤੇ ਦਾ ਬਣਦਾ, 40,000 ਰੁਪਈਆ ਮਹੀਨੇ ਦਾ, ਜਿਹੜਾ ਕਿ ਮਾਂ ਪਿਓ ਬੜੇ ਮੁਸ਼ਕਲ ਨਾਲ ਭੇਜ ਰਹੇ ਆ। ਏਜੰਟ ਜਿਹੜੇ ਨੇ ਉਹ ਸਬਜ਼ ਬਾਗ ਵਿਖਾਉਂਦੇ ਨੇ, ਉਹ ਚਾਹੇ ਕੋਈ ਪੰਜਾਬੀ ਹੋਵੇ, ਚਾਹੇ ਹਿੰਦੂ ਹੋਵੇ, ਸਿੱਖ ਹੋਵੇ, ਕੋਈ ਵੀ ਹੋਵੇ, ਸਰਦਾਰ ਜੀ ਨਿਊਜ਼ੀਲੈਂਡ ਹੋਵੇ, ਇੰਡੀਆ 'ਚ ਹੋਵੇ, ਉਹ ਠੱਗ ਨੇ। ਉਹਨਾਂ ਨੇ ਪੈਸੇ ਬਣਾਉਣੇ ਨੇ, ਉਹਨਾਂ ਨੇ ਤੁਹਾਨੂੰ ਨਹੀਂ ਦੱਸਣਾ ਵੀ ਉੱਥੇ ਪੱਕੇ ਨਹੀਂ ਤੁਸੀਂ ਹੋਣਾ, ਤੁਹਾਡੇ ਲਈ ਕੰਮ ਹੈ ਨਹੀਂਗਾ, ਉੱਥੇ ਬੇਰੁਜ਼ਗਾਰੀ ਆ, ਨਿਊਜ਼ੀਲੈਂਡ ਦੇ ਵਿੱਚ ਕਿੰਨਾ ਕ੍ਰਾਈਮ ਹੋ ਰਿਹਾ, ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੱਸਣਾ। ਸਭ ਤੋਂ ਵੱਡੀ ਗੱਲ ਬੱਚਿਓ, ਇਹ ਤੁਹਾਡੇ ਲਈ ਆ ਜਿਹੜੇ ਤੁਸੀਂ ਸਟੂਡੈਂਟ ਆਉਣਾ ਚਾਹੁੰਦੇ ਆ, ਕਿਉਂਕਿ ਹੁਣ ਫਰਵਰੀ 'ਚ ਇਹਨਾਂ ਨੇ ਸਟੂਡੈਂਟ ਵੀਜ਼ਾ ਦੁਬਾਰਾ ਖੋਲ੍ਹਤਾ। ਗੌਰਮੈਂਟ ਵੀ ਅੱਖਾਂ ਬੰਦ ਕਰ ਲੈਂਦੀ ਆ। ਤੁਸੀਂ 15-15, 20-20 ਲੱਖ ਰੁਪਈਆ ਉੱਥੋਂ ਲਾ ਕੇ ਆਉਂਦੇ ਹੋ, ਕਰਜ਼ਾ ਚੱਕ ਕੇ ਆਉਂਦੇ ਹੋ, ਬਹੁਤ ਬੁਰਾ ਹਾਲ ਆ। ਨਾਲ ਤੁਹਾਨੂੰ ਪੜ੍ਹਾਈ ਕਰਨੀ ਪੈਣੀ, ਕੰਮ ਤੁਹਾਨੂੰ ਹੈ ਨਹੀਂਗਾ। ਬਹੁਤ ਲੋਕ ਜਿਹੜੇ ਨੇ ਇਹ ਨਹੀਂ ਸਮਝਦੇ ਕਿ ਜਿਹੜੇ ਪੁਰਾਣੇ ਲੋਕ ਸੀ 30-40 ਸਾਲ ਪਹਿਲਾਂ, ਜਿਹੜੇ ਵੱਡੇ ਵੱਡੇ ਘਰਾਣਿਆਂ ਦੇ ਬੱਚੇ ਸੀ, ਉਹ ਬਾਹਰ ਪੜ੍ਹਨ ਜਾਂਦੇ ਸੀ ਤੇ ਉਹ ਪੜ੍ਹ ਕੇ ਵਾਪਸ ਚਲ ਜਾਂਦੇ ਸੀ, ਕੋਈ ਜਾ ਕੇ ਰਾਜਨੀਤੀ, ਕੋਈ ਬਿਜ਼ਨਸ ਕਰਦਾ ਸੀ। ਪਰ ਜਿਹੜੇ ਸਾਡੇ ਹੁਣ ਵਾਲੇ ਬੱਚੇ ਆ ਰਹੇ ਆ, ਤੁਸੀਂ ਤੇ ਇੱਥੇ ਸੈੱਟ ਹੋਣ ਲਈ ਆਉਂਦੇ ਹੋ, ਤੇ ਜੇ ਤੁਸੀਂ ਸੈੱਟ ਹੀ ਨਹੀਂ ਹੋਣਾ, ਫਿਰ ਤੁਸੀਂ ਇੰਨਾ ਕਰਜ਼ਾ ਕਿਉਂ ਚੱਕ ਕੇ ਲਾ ਰਹੇ ਹੋ? ਕਿਉਂ ਮਾਂ ਪਿਓ ਨੂੰ ਤੰਗ ਕਰ ਰਹੇ ਹੋ? ਹਰ ਬੱਚਾ ਮਾਂ ਪਿਓ ਨੂੰ ਪਿਆਰਾ, ਚਾਹੇ ਲੜਕੀ ਆ ਚਾਹੇ ਲੜਕਾ ਆ। ਇੱਥੇ ਬੜੀਆਂ ਬੜੀਆਂ ਸੋਹਣੀਆਂ ਕੁੜੀਆਂ ਰੁਲਦੀਆਂ ਨੇ। ਸਾਡੇ ਸ਼ਹਿਰ ਤੋਂ, ਅੰਮ੍ਰਿਤਸਰ ਤੋਂ, ਖੰਡ ਵਾਲੇ ਤੋਂ ਇੱਕ ਲੜਕੀ, ਹਿੰਦੂ ਪਰਿਵਾਰ ਦੀ ਕੁੜੀ ਆਈ ਆ, 30 ਲੱਖ ਰੁਪਈਆ ਦੇ ਕੇ ਬੰਦੇ ਨੂੰ ਆਈ ਆ। ਉਹ ਬੰਦੇ ਦਾ ਨਾਂ ਕੋਈ ਜਿੰਮੀ ਜਿੰਮੀ ਆ, ਇੱਥੇ ਪਾਪਾਟੋਏ ਏਰੀਏ 'ਚ ਕੱਪੜੇ ਸਿਉਣ ਤੇ ਵੀਜ਼ਾ ਲੈ ਕੇ ਆਈ ਆ। ਤੇ ਉਹ ਜਦੋਂ ਆਈ ਆ, ਉਹਨੇ ਦੱਸਿਆ ਬੇਟੀ ਨੇ, ਉਹ ਆਂਹਦੀ, "ਅੰਕਲ ਜੀ, ਉਸ ਬੰਦੇ ਦੇ ਘਰੇ ਮਸ਼ੀਨ ਹੀ ਨਹੀਂ ਕੱਪੜੇ ਸੀਣ ਨੂੰ, ਇੰਨਾ ਧੋਖਾ।" ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੂੰ, ਮੈਂ ਉੱਥੇ ਰਹਿਣਾ, ਤੂੰ ਕਿੱਥੋਂ ਆਈ ਆ?" ਉਹਨੇ ਦੱਸਿਆ, ਉਹ 30 ਲੱਖ ਰੁਪਈਆ ਦੇ ਕੇ ਆਈ ਆ, ਹਿੰਦੂਆਂ ਦੀ ਕੁੜੀ ਆ, ਲਾਡਲੀ ਕੁੜੀ ਆ, ਤੇ ਪਿਓ ਨੇ ਧੀ ਕਰਕੇ ਆਪਣੀ ਦੁਕਾਨ ਵੇਚਤੀ ਆ ਤੇ ਹੁਣ ਵਿਚਾਰਾ ਉੱਥੇ ਝਬਾਲ ਏਰੀਏ 'ਚ ਪ੍ਰਾਪਰਟੀ ਦਾ ਕੰਮ ਕਰ ਰਿਹਾ। ਉਹਨੂੰ ਕੋਈ ਪਿੱਛੋਂ ਉਹਦਾ ਬਿਜ਼ਨਸ ਨਹੀਂਗਾ, ਕੁੜੀ ਇੱਥੇ ਫਸ ਗਈ ਆ। ਅਗਲੇ ਨੇ ਆਉਂਦਿਆਂ ਹੀ 2 ਹਫ਼ਤਿਆਂ ਬਾਅਦ ਘਰੋਂ ਕੱਢਤਾ। ਹੁਣ ਕੁੜੀ 250 ਡਾਲਰ ਦੇ ਕੇ ਕਿਰਾਏ ਤੇ ਬਾਹਰ ਰਹਿ ਰਹੀ ਆ ਤੇ ਸ਼ਿਕਾਇਤ ਕੀਤੀ ਆ ਤੇ ਉਹਨੂੰ ਭੁਲੇਖਾ ਸੀ ਵੀ ਮੇਰੇ ਪੈਸੇ ਵਾਪਸ ਆ ਜਾਣਗੇ। ਪਰ ਬੱਚਿਓ ਤੇ ਸਿਆਣੇ